Sat shri akaal ji ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ Yuvraj Singh. swagat ਕਰਦੇ ਹਾਂ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਗੰਗਾਨਗਰ। ਨਾਨੀ ਦੀ ਡੈਥ ਹੋਈ ਸੀ ਤੇ ਉਹਨਾਂ ਦੇ ਭੋਗ ਤੇ ਜਾਣਾ, ਤੇ ਮੈਂ ਕਿਹਾ ਵੀ ਚਲੋ ਆਪਾਂ ਕਵਰ ਕਰ ਲੈਂਦੇ ਹਾਂ, ਵੀਡੀਓ ਕਵਰ ਕਰਦੇ ਹਾਂ। ਬਾਕੀ ਕੋਈ ਆਪਣਾ ਵੈਸੇ ਚੈਨਲ ਜਿਹੜਾ ਟਰੈਵਲਿੰਗ ਵਾਲਾ ਨਹੀਂ ਹੈਗਾ, ਤੇ ਆਪਾਂ ਪਰ ਫਿਰ ਵੀ ਟਰੈਵ ਟਰੈਵਲ ਹੋ ਹੀ ਗਿਆ ਐਕਚੁਅਲ ਦੇ ਵਿੱਚ। ਆ ਮੇਰੇ ਹਿਸਾਬ ਨਾਲ ਤੀਜੀ ਚੌਥੀ ਵੀਡੀਓ ਆ ਜਿਹੜੀ ਕਿ ਟਰੈਵਲਿੰਗ ਦੇ ਬੇਸ ਤੇ ਪੈ ਰਹੀ ਆ। ਤੋ ਸੋ ਆਪਾਂ ਇੱਥੋਂ ਜਾਵਾਂਗੇ ਪਹਿਲਾਂ ਮਮਦੋਟ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਆਪਾਂ ਲਵਾਂਗੇ ਟ੍ਰੇਨ। ਆਪਾਂ ਤੇ ਵੈਸੇ ਟ੍ਰੇਨ ਸੀਗੀ ਜਿਹੜੀ ਸਿੱਧੀ ਗੰਗਾਨਗਰ ਜਾਂਦੀ ਫਿਰੋਜ਼ਪੁਰ ਤੋਂ, ਉਹ ਸੀਗੀ ਪੰਜ ਵਜੇ ਸਵੇਰੇ ਤੜਕੇ, ਲੇਕਿਨ ਆਪਾਂ ਉਹਦੇ 'ਤੇ ਜਾ ਨਹੀਂ ਸਕੇ। ਇੱਕ ਸੁਬਾਹ ਉੱਠਣਾ ਵੀ ਥੋੜ੍ਹਾ ਜਿਹਾ ਇੱਥੋਂ, ਇੱਕ ਤਾਂ ਤੀਹ ਕਿਲੋਮੀਟਰ ਆ, ਇੱਕ ਰਸਤੇ ਦੇ ਵਿੱਚ ਨਾ ਬਹੁਤ ਜ਼ਿਆਦਾ ਡਰ ਰਹਿੰਦਾ, ਲੁੱਟ ਖੋਹ ਬਹੁਤ ਆ। ਸੋ ਆਪਾਂ ਡਿਸਾਈਡ ਕੀਤਾ ਵੀ ਆਪਾਂ ਜਾਵਾਂਗੇ ਇੱਥੋਂ ਵਾਇਆ ਬਠਿੰਡਾ। ਬਠਿੰਡੇ ਦੇ ਤਿੰਨ ਵਜੇ ਟ੍ਰੇਨ ਆਪਾਂ ਨੂੰ ਮਿਲੇਗੀ ਫਿਰੋਜ਼ਪੁਰ ਤੋਂ ਬਠਿੰਡੇ ਦੀ। ਉਸ ਤੋਂ ਬਾਅਦ ਆਪਾਂ ਫਿਰ ਬਠਿੰਡੇ ਤੋਂ ਆਪਾਂ ਜਾ ਕੇ ਚੇਂਜ ਕਰਾਂਗੇ ਟ੍ਰੇਨ ਅਤੇ ਆਪਾਂ ਬੈਠਾਂਗੇ ਗੰਗਾਨਗਰ ਵਾਲੀ ਗੱਡੀ। ਸੋ ਸ਼ੁਰੂ ਕਰਦੇ ਹਾਂ ਆਪਾਂ ਸਫ਼ਰ, ਅਤੇ ਨਾਲੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰਿਆ ਕਰੋ। ਅਤੇ ਸਾਨੂੰ ਇਸੇ ਨਾਲ ਹੀ ਜੇ ਤੁਹਾਡੇ ਇੱਕ ਲਾਈਕ ਅਤੇ ਸਬਸਕ੍ਰਾਈਬ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਵੀ ਅਗਾਂਹ ਹੋਰ ਵੀਡੀਓ ਬਣਾਉਣ ਦਾ ਸਾਡਾ ਵੀ ਦਿਲ ਕਰਦਾ। ਜਦੋਂ ਕੋਈ ਤੁਸੀਂ ਦੇਖਦੇ ਹੋ, ਪੂਰੀ ਵੀਡੀਓ ਦੇਖਦੇ ਹੋ ਐਂਡ ਤੱਕ, ਤੇ ਸਾਨੂੰ ਵੀ ਵਧੀਆ ਮਹਿਸੂਸ ਹੁੰਦਾ। ਤੇ ਚਲੋ ਚੱਲਦੇ ਹਾਂ ਆਪਾਂ ਗੰਗਾਨਗਰ ਦੀ ਯਾਤਰਾ 'ਤੇ। ਲਓ ਜੀ, ਚੱਲ ਪਏ ਆਪਾਂ ਹੁਣ ਹੈਗੇ ਆ ਮੋਟਰਸਾਈਕਲ 'ਤੇ, ਤੇ ਇਸ ਤੋਂ ਅੱਗੇ ਆਪਾਂ ਲੈਂਦੇ ਹਾਂ ਬੱਸ। ਬੱਸ ਲੈ ਕੇ ਤੇ ਫਿਰ ਜਾਵਾਂਗੇ ਫਿਰੋਜ਼ਪੁਰ ਤੋਂ ਟ੍ਰੇਨ ਲਵਾਂਗੇ ਆਪਾਂ। ਲਓ ਜੀ, ਆ ਗਏ ਸੀਗੇ ਆਪਾਂ ਬੱਸ ਸਟੈਂਡ 'ਤੇ ਮਮਦੋਟ, ਤੇ ਵੇਟ ਕਰ ਰਹੇ ਹਾਂ ਬੱਸ ਦੀ। ਬੱਸ ਆ ਹੀ ਗਈ ਆ, ਚੱਲਦੇ ਹਾਂ ਬੱਸ 'ਤੇ, ਬੈਠਦੇ ਹਾਂ। ਬਾਕੀ ਰਸਤੇ ਦੇ ਵਿੱਚ ਬਾਜ਼ਾਰ ਦੀ ਵੀ ਵੀਡੀਓ ਬਣਾਉਣੀ ਸੀ, ਪਰ ਸਾਰਾ ਪੂਰਾ ਆਫ ਰੋਡ ਹੋਇਆ ਪਿਆ ਇਸ ਟਾਈਮ, ਸਾਰਾ ਪੱਟਿਆ ਹੋਇਆ ਮਮਦੋਟ, ਸੀਵਰੇਜ ਦਾ ਕੰਮ ਚੱਲ ਰਿਹਾ, ਇਸ ਕਰਕੇ ਫਿਰ ਬਾਈਕ ਆਉਣੀ ਬਹੁਤ ਬਹੁਤ ਮੁਸ਼ਕਲ ਸੀਗੀ। ਬੜੀ ਮੁਸ਼ਕਲ ਨਾਲ ਬਾਈਕ ਲੈ ਕੇ ਆਏ ਤੇ ਫਿਰ ਕੈਮਰਾ ਨਹੀਂ ਚੱਕਿਆ ਗਿਆ ਇਸ ਕਰਕੇ। ਸੋ ਬੈਠਦੇ ਹਾਂ ਆਪਾਂ ਬੱਸ 'ਤੇ, ਚੱਲਦੇ ਹਾਂ ਅੱਗੇ।
ਵਾਲੀ।
ਲਓ ਜੀ, ਬੈਠ ਗਏ ਆਪਾਂ ਬੱਸ ਦੇ ਵਿੱਚ, ਵੇਟ ਕਰਦੇ ਹਾਂ ਕਿੰਨੇ ਟਾਈਮ ਤੱਕ ਚੱਲਦੀ ਹੈ।
ਤੇ ਤੂੰ ਬਾਬਾ ਸ਼ੇਰ ਸ਼ਾਹ ਵਾਲੀ ਤੇ ਚੱਲਦੀ ਰਹਿ, ਮੈਂ ਉੱਥੇ ਉਤਰ ਪਾਂਦੀ।
ਬਸ ਚੱਲਣ ਹੀ ਵਾਲੀ ਹੈ ਬੱਸ, ਕਰਦੇ ਹਾਂ ਗੱਲਬਾਤ।
ਅੱਛਾ ਨਾ, ਤੇ ਸਵੇਰ ਦੀ ਕੀ ਕਰਦੀ ਪਈ?
ਲਓ ਜੀ, ਬੱਸ ਆਪਣੀ ਹੋ ਗਈ ਸਟਾਰਟ, ਚੱਲਣ ਲੱਗੇ ਹਾਂ। ਡਰਾਈਵਰ ਸਾਹਿਬ ਬੈਠੇ ਨੇ।
ਬਹਿ ਜਾ ਕਰ ਸਾਹਿਬ ਦੇ।
ਇਸ ਟਾਈਮ ਹੈਗੇ ਆਪਾਂ ਬਿਜਲੀ ਘਰ, ਬਿਜਲੀ ਘਰ ਤੋਂ ਅੱਗੇ ਜਾ ਰਹੇ ਹਾਂ ਆਪਾਂ। ਅੱਗੇ ਆ ਜਾਏਗੀ ਅਨਾਜ ਮੰਡੀ, ਉਸ ਤੋਂ ਬਾਅਦ ਆਪਾਂ ਬਾਹਰ ਹੋ ਜਾਵਾਂਗੇ ਮਮਦੋਟ ਦੇ ਏਰੀਏ ਦੇ। ਆਹ ਬਣਿਆ ਹੋਇਆ ਜੀ ਮਮਦੋਟ ਦਾ ਸਤਸੰਗ ਘਰ। ਇਹ ਸਤਸੰਗ ਘਰ ਹੈ ਜੀ ਰਾਧਾ ਸੁਆਮੀ ਬਿਆਸ ਵਾਲਿਆਂ ਦਾ। ਬਹੁਤ ਸੋਹਣਾ ਡੇਰਾ ਬਣਿਆ ਹੋਇਆ ਹੈ। ਆਪਾਂ ਆ ਗਏ ਜੀ ਖਾਈ, ਬੱਸ ਸਟੈਂਡ ਤੇ ਖੜੇ ਸੀਗੇ। ਇੱਥੋਂ ਹਾਈਵੇ ਸ਼ੁਰੂ ਹੋ ਜਾਂਦਾ ਫਿਰੋਜ਼ਪੁਰ ਫਾਜ਼ਿਲਕਾ ਦਾ। ਲਓ ਜੀ, ਆਪਾਂ ਆ ਗਏ ਹਾਂ ਫਿਰੋਜ਼ਪੁਰ ਐਂਟਰੈਂਸ ਤੇ। ਇੱਥੋਂ ਐਂਟਰੀ ਹੁੰਦੀ ਹੈ ਫਿਰੋਜ਼ਪੁਰ ਕੈਂਟ ਦੀ। ਸਿੱਧਾ ਰੋਡ ਜਿਹੜਾ ਫਿਰੋਜ਼ਪੁਰ ਕੈਂਟ ਦਾ ਹੈ, ਔਰ ਆਹ ਜਿਹੜਾ ਰੋਡ ਜਾ ਰਿਹਾ ਹੈ ਇੱਧਰ, ਇਹ ਜਾਂਦਾ ਜੀ ਹੁਸੈਨੀ ਵਾਲਾ ਬਾਰਡਰ, ਸ਼ਹੀਦਾਂ ਦੀ ਧਰਤੀ ਹੈ, ਜਿੱਥੇ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਸਿੰਘ ਜੀ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਤੇ ਉੱਧਰ ਨੂੰ ਜਾਂਦਾ ਰੋਡ। ਬਾਕੀ ਆਪਾਂ ਆ ਗਏ ਹੁਣ ਆਰਮੀ ਏਰੀਏ 'ਚ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ। ਸਿਟੀ ਦੇ ਛਾਉਣੀ ਦੇ ਵਿੱਚ ਆ ਸਿਟੀ, ਇਸ ਤੋਂ ਬਾਅਦ ਸਿਟੀ ਆਏਗਾ। ਹੁਣ ਕੈਂਟ ਦੇ ਵਿੱਚ ਆਪਾਂ।
ਲਓ ਜੀ, ਆਪਾਂ ਇੱਥੋਂ ਸ਼ਾਇਦ ਪਹਿਲਾਂ ਸੋਚਿਆ ਸੀਗਾ ਵੀ ਬੱਸ 'ਤੇ ਚੱਲਦੇ ਹਾਂ, ਲੇਕਿਨ ਇੱਕ ਤਾਂ ਭੀੜ ਬਹੁਤ ਜ਼ਿਆਦਾ, ਇੱਕ ਬੱਸ ਵੀ ਲੇਟ ਆ। ਤੇ ਹੁਣ ਸੋਚਿਆ ਆਪਾਂ ਵੀ ਚੱਲਦੇ ਹਾਂ, ਇੱਥੋਂ ਆਟੋ ਲੈਂਦੇ ਹਾਂ, ਆਟੋ ਲੈ ਕੇ ਤੇ ਆਪਾਂ ਚੱਲਦੇ ਹਾਂ ਰੇਲਵੇ ਸਟੇਸ਼ਨ ਚੱਲਦੇ ਹਾਂ। ਪਹਿਲਾਂ ਸੋਚਿਆ ਉਹਨਾਂ ਤੋਂ ਇੱਦਾਂ ਵਾਇਆ ਪੈ ਜਾਣਾ ਸੀਗਾ ਆਪਾਂ ਨੂੰ ਬਠਿੰਡਾ, ਬਠਿੰਡੇ ਤੋਂ ਹੋ ਕੇ ਜਾਣਾ ਸੀਗਾ, ਤੇ ਅਸੀਂ ਸੋਚਿਆ ਵੀ ਸ਼ਾਇਦ ਲੇਟ ਨਾ ਹੋ ਜਾਈਏ ਤੇ ਬੱਸ 'ਤੇ ਬੈਠਦੇ ਹਾਂ, ਪਰ ਬੱਸ ਵੀ ਲੇਟ ਹੀ ਆ। ਚਲੋ ਚੱਲਦੇ ਹਾਂ ਆਪਾਂ ਟ੍ਰੇਨ 'ਤੇ ਬੈਠ ਕੇ ਗੱਲ ਕਰਦੇ ਹਾਂ। ਲੈ ਲਿਆ ਤੇ ਹੁਣ ਚੱਲਦੇ ਆਪਾਂ ਰੇਲਵੇ ਸਟੇਸ਼ਨ। ਇੱਧਰ ਹੈਗਾ ਬੱਸ ਸਟੈਂਡ। ਲਓ ਜੀ, ਆ ਗਏ ਆਪਾਂ ਰੇਲਵੇ ਸਟੇਸ਼ਨ ਤੇ, ਛਾਉਣੀ ਵਾਲੇ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ। ਬਹੁਤ ਸੋਹਣਾ ਬਣਾ ਦਿੱਤਾ ਹੁਣ ਤਾਂ। ਹਾਲੇ ਵੀ ਥੋੜ੍ਹਾ ਬਹੁਤ ਕੰਮ ਚੱਲ ਰਿਹਾ, ਕੰਪਲੀਟ ਨਹੀਂ ਹੋਇਆ ਹਜੇ। ਬਾਕੀ ਅੰਦਰ ਚੱਲ ਕੇ ਦਿਖਾਉਣੇ ਆ। ਆਪਾਂ ਟਿਕਟਾਂ ਟਿਕਟਾਂ ਲੈ ਲਈਏ ਇੱਥੋਂ, ਫਿਰ ਚੱਲਦੇ ਹਾਂ ਅੱਗੇ। ਟਿਕਟ ਕਾਊਂਟਰ 'ਤੇ ਆਏ ਹਾਂ, ਥੋੜ੍ਹੀ ਬਹੁਤ ਭੀੜ ਤਾਂ ਹੈਗੀ ਆ, ਪੰਜ ਮਿੰਟ ਵੇਟ ਕਰਦੇ ਹਾਂ। ਇੱਧਰ ਵਾਲੀਆਂ ਮਸ਼ੀਨਾਂ 'ਤੇ ਹੈ ਨਹੀਂ ਕੋਈ ਵੀ, ਨਹੀਂ ਤਾਂ ਏਟੀ ਏ ਟੀ ਐਮ ਦੇ ਵਿੱਚੋਂ ਕਢਾ ਲੈਣੀ ਸੀ ਆਪਾਂ। ਟਿਕਟ ਲੈਣ ਲੱਗੇ ਹਾਂ, ਟਿਕਟ ਹੋ ਗਈ ਆਪਣੀ, ਟਿਕਟ ਆਪਾਂ ਲੈ ਲਈ ਆ, ਦੋ ਟਿਕਟਾਂ। ਚਲੋ ਹੁਣ ਚੱਲਦੇ ਹਾਂ ਪਲੇਟਫਾਰਮ ਇੱਕ ਨੰਬਰ 'ਤੇ।
ਗੱਡੀ ਨੰਬਰ ਇੱਕ ਚਾਰ ਸ਼ੂਨਯ ਦੋ ਅੱਠ ਫਿਰੋਜ਼ਪੁਰ ਜਿੰਦ
ਆਪਾਂ ਆ ਗਏ ਪਲੇਟਫਾਰਮ ਨੰਬਰ ਇੱਕ 'ਤੇ, ਆਪਣੀ ਸਾਹਮਣੇ ਟ੍ਰੇਨ ਲੱਗੀ ਹੋਈ ਆ ਬਿਲਕੁਲ।
ਵੱਜ ਕੇ ਵੀਹ ਮਿੰਟ ਤੇ ਪਲੇਟਫਾਰਮ ਨੰਬਰ
ਬਹੁਤ ਸੋਹਣਾ ਸੋਹਣਾ ਬਣਾ ਦਿੱਤਾ, ਹਜੇ ਥੋੜ੍ਹਾ ਜਿਹਾ ਹੈਗਾ ਕੰਮ ਹੋਣ ਵਾਲਾ।
एक चार शून्य दो आठ फिरोजपुर जिंद एक्सप्रेस फिरोजपुर से चलकर
ਲਓ ਜੀ, ਟ੍ਰੇਨ ਆਪਾਂ ਨੂੰ ਗਈ ਹੈ ਮਿਲ ਤੇ ਬਸ ਥੋੜ੍ਹੀ ਦੇਰ ਤੱਕ ਚੱਲਦੀ ਆ, ਫਿਰ ਚੱਲ ਕੇ ਪਹਿਲਾਂ ਜਾਵਾਂਗੇ ਆਪਾਂ ਹੁਣ ਇੱਥੋਂ ਬਠਿੰਡਾ, ਫਿਰ ਬਠਿੰਡੇ ਤੋਂ ਆਪਾਂ ਟ੍ਰੇਨ ਲੈਣੀ ਹੈ ਜੀ shri ganganagar ਦੀ।
को जाने वाली Train number
ਉਹ ਕਰਦੇ ਹਾਂ ਜਰਨੀ ਸ਼ੁਰੂ, ਬਸ ਥੋੜ੍ਹੀ ਦੇਰ ਤੱਕ ਟ੍ਰੇਨ ਟ੍ਰੇਨ ਤਾਂ ਸਟਾਰਟ ਹੀ ਆ। ਹੁਣ ਇੰਜਨ ਇੱਥੋਂ ਲਾਹ ਕੇ ਤੇ ਉਧਰਲੇ ਪਾਸੇ ਲਾਉਣਗੇ, ਦੂਸਰੇ ਪਾਸੇ। ਪਹਿਲਾਂ ਇੱਥੇ ਲੱਗਿਆ ਸੀਗਾ।
Kapurthala.
ਆਪਾਂ ਵਾਲੇ ਲਈ ਇੱਥੇ ਬੈਠੇ ਹਾਂ। ਹੈ ਤਾਂ ਛੋਟਾ ਜਿਹਾ ਹੀ ਅਪਾਰਟਮੈਂਟ ਆ, ਬਸ ਐਡਾ ਕੋਈ ਇੰਨੀਆਂ ਕੁ ਸੀਟਾਂ ਇਹਦੇ ਵਿੱਚ।
ਇਹ ਪਤਾ ਨਹੀਂ ਕਾਹਦੇ ਵਾਸਤੇ ਆ, ਲਗੇਜ ਆ, ਲਗੇਜ ਦਾ ਨਹੀਂ ਹੈਗਾ ਵੈਸੇ ਤਾਂ, ਸੀਟ ਵਗੈਰਾ ਹੈਗੀਆਂ ਵਾ ਸ਼ਾਇਦ, ਪਤਾ ਨਹੀਂ ਕਿਹੜੀ ਗੱਲੋਂ ਛੋਟਾ ਜਿਹਾ ਡੱਬਾ ਬਣਾਇਆ ਹੋਇਆ। ਚਲੋ ਕੋਈ ਨਹੀਂ, ਆਪਾਂ ਚੱਲਦੇ ਹਾਂ ਅੱਗੇ। ਫਿਰੋਜ਼ਪੁਰ ਟੂ ਸਿਉਨੀ, ਸਿਉਨੀ ਦੀ ਇਹ ਜੀ ਟ੍ਰੇਨ ਆ ਜੀ ਸਿਉਨੀ ਵਾਲੀ ਜੀ। ਟ੍ਰੇਨ ਆਪਣੀ ਚੱਲ ਪਈ ਹੈ। ਫਿਰੋਜ਼ਪੁਰ ਛਾਉਣੀ ਤੋਂ, ਕੈਂਟ ਤੋਂ ਆਪਣੀ ਟ੍ਰੇਨ ਚੱਲ ਪਈ ਹੈ। ਸਾਹਮਣੇ ਖੜੀ ਹੈ ਟ੍ਰੇਨ ਜੀ, ਇਹ ਹੈਗੀ ਹੈ ਆਪਣੀ ਜਲੰਧਰ ਵਾਲੀ। ਲਓ ਜੀ, ਫਿਰੋਜ਼ਪੁਰ ਸ਼ਹਿਰ ਤੋਂ ਬਾਹਰ ਨਿਕਲ ਰਹੇ ਹਾਂ ਆਪਾਂ। ਆ ਬਹੁਤ ਪੁਰਾਣਾ ਪਾਣੀ ਦਾ ਟੈਂਕ ਆ, ਬਹੁਤ ਪੁਰਾਣਾ, ਸਨ ਉੱਨੀ ਸੌ ਇੱਕੀ ਦੇ ਵਿੱਚ ਬਣਿਆ ਹੋਇਆ, ਸਨ ਉੱਨੀ ਸੌ ਇੱਕੀ ਦੇ ਵਿੱਚ। ਉਹ ਬਹੁਤ ਬਈ ਇੱਕ ਸੌ ਤੇ ਤਿੰਨ ਸਾਲ ਹੋ ਗਏ ਬਣੇ ਹੋਏ, ਚਾਰ ਸਾਲ। ਆ ਚੜ੍ਹ ਕੇ ਚੜ੍ਹ ਜੀ, ਆਪਾਂ ਆ ਗਏ ਹਾਂ ਫਰੀਦਕੋਟ, ਫਰੀਦਕੋਟ ਰੇਲਵੇ ਸਟੇਸ਼ਨ ਤੇ। ਇੱਕ ਟ੍ਰੇਨ ਆ ਖੜੀ ਹੈ ਜੀ, ਇਹ ਵੀ ਹੁਣ ਹੀ ਆਈ ਹੈ ਬਠਿੰਡੇ ਤੋਂ ਫਿਰੋਜ਼ਪੁਰ ਵਾਲੀ। ਲਓ ਜੀ, ਆ ਗਏ ਆਪਾਂ ਗੰਗਸਰ ਜੈਤੋ, ਗੰਗਸਰ ਜੈਤੋ ਰੇਲਵੇ ਸਟੇਸ਼ਨ ਨੂੰ ਵੀ ਲੈਣੀ ਆ ਤੇ ਭੀੜ ਵੀ ਬਹੁਤ ਜ਼ਿਆਦਾ। ਦੇਖਦੇ ਹਾਂ ਜੇ ਟਿਕਟ ਹੋ ਗਈ ਤਾਂ, ਨਹੀਂ ਟਾਈਮ ਤਾਂ ਹੋ ਹੀ ਗਿਆ ਗੱਡੀ ਦਾ। ਜੀ ਟਿਕਟ ਤਾਂ ਹੋਈ ਨਹੀਂ ਆਪਣੀ ਤੇ ਆਪਾਂ ਚੱਲਦੇ ਹਾਂ ਵੈਸੇ, ਦੇਖਦੇ ਹਾਂ ਕੀ ਬਣਦਾ। ਟਿਕਟ ਤਾਂ ਕੱਟੀ ਨਹੀਂ, ਭੀੜ ਬਹੁਤ ਜ਼ਿਆਦਾ ਸੀਗੀ। ਸੋ ਫਿਰ ਟੀ ਟੀ ਸਾਹਿਬ ਮਿਲਣਗੇ ਤੇ ਉਹਨਾਂ ਨੂੰ ਵੀਡੀਓ ਦਿਖਾ ਦਾਂਗੇ। ਬਈ ਮਜਬੂਰੀ ਸੀਗੀ ਤੇ ਟਿਕਟ ਤਾਂ ਅਸੀਂ ਲੈ ਕੇ ਚੱਲਣਾ ਸੀਗਾ। ਬਾਕੀ ਚੱਲਦੇ ਹਾਂ ਪਲੇਟਫਾਰਮ 'ਤੇ।
ਬਠਿੰਡਾ ਰੇਲਵੇ ਸਟੇਸ਼ਨ ਤੇ ਬਹੁਤ ਹੀ ਜ਼ਿਆਦਾ ਭੀੜ ਆ, ਬਹੁਤ ਹੀ ਜ਼ਿਆਦਾ, ਹੱਦ ਹੀ ਹੋਈ ਪਈ ਆ। ਚਲੋ ਚੱਲਦੇ ਹਾਂ ਆਪਾਂ, ਦੇਖਦੇ ਹਾਂ। ਚਾਰ ਨੰਬਰ ਪਲੇਟਫਾਰਮ ਤੇ ਸੀਗੇ ਆਪਾਂ ਬਠਿੰਡਾ ਰੇਲਵੇ ਸਟੇਸ਼ਨ ਤੇ, ਤੇ ਇੱਥੇ ਆਪਾਂ ਛੋਲੇ ਤੇ ਭਟੂਰੇ ਖਾਣ ਲੱਗੇ ਹਾਂ। ਲਓ ਜੀ, ਛੋਲੇ ਭਟੂਰੇ ਦੀ ਪਲੇਟ ਮੰਗਾਈ, ਬਹੁਤ ਟੇਸਟੀ ਆ ਵੈਸੇ, ਬਹੁਤ ਵਧੀਆ ਬਣਾਇਆ। ਕਰ ਰਹੇ ਹਾਂ ਵੇਟ ਹੁਣ ਟ੍ਰੇਨ ਦੀ। ਤੇ ਭਟੂਰੇ ਛੋਲੇ ਆਪਾਂ ਖਾ ਲਏ ਸੀ, ਬਹੁਤ ਟੇਸਟੀ ਬਣਾਏ ਆ ਭਾਜੀ ਨੇ। ਔਰ ਇੱਥੇ ਹੀ ਟ੍ਰੇਨ ਆਏਗੀ ਆਪਣੀ ਚਾਰ ਨੰਬਰ ਤੇ। ਟ੍ਰੇਨ ਤਾਂ ਗਈ ਸੀਗੀ ਆ ਆਪਣੀ, ਪਰ ਭੀੜ ਬਹੁਤ ਜ਼ਿਆਦਾ, ਸਾਰੀ ਭਰੀ ਹੋਈ ਟ੍ਰੇਨ, ਥਾਂ ਹੀ ਨਹੀਂ ਹੈਗੀ ਕਿਤੇ ਵੀ। ਤੋ ਫਾਈਨਲੀ ਆਪਾਂ ਟਿਕਟ ਤਾਂ ਕਟਵਾ ਲਈ ਸੀਗੀ, ਟਿਕਟ ਮੈਂ ਕਰਵਾ ਆਇਆ ਭੱਜ ਭੁੱਜ ਕੇ, ਪੂਰੇ ਟਾਈਮ 'ਤੇ ਹੀ ਪਹੁੰਚਿਆ ਸੀਗਾ। ਲਓ ਜੀ, ਬਠਿੰਡਾ ਰੇਲਵੇ ਸਟੇਸ਼ਨ ਤੋਂ ਚੱਲ ਪਈ ਗੱਡੀ। ਆ ਗਏ ਸੀਗੇ ਮਲੋਟ ਰੇਲਵੇ ਸਟੇਸ਼ਨ ਤੇ।
ਓਏ ਬਿੱਟੂ ਓਏ, ਮਾਸੇ ਹੋਰ ਕਿੱਥੇ ਜਾਊਂ ਮੈਂ?
ਮਲੋਟ ਤੋਂ ਰਵਾਨਾ ਹੋ ਗਈ ਟ੍ਰੇਨ, ਚੱਲ ਪਈ ਆ। ਅੱਗੇ ਮੇਰੇ ਹਿਸਾਬ ਨਾਲ ਦੋ ਕੁ ਸਟੇਸ਼ਨ ਹੀ ਰਹਿ ਗਏ ਆ, ਫਿਰ ਗੰਗਾ ਨਗਰ ਆ। ਬਹੁਤ ਤੇਜ਼ ਚਲਾਉਂਦਾ ਬਈ ਟ੍ਰੇਨ।
ਆਪਾਂ ਅਬੋਹਰ ਰੇਲਵੇ ਸਟੇਸ਼ਨ ਤੇ। ਬਸ ਇਸ ਤੋਂ ਬਾਅਦ ਗੰਗਾ ਨਗਰ ਹੀ ਰੁਕੂਗੀ ਗੱਡੀ ਸਿੱਧੀ, ਹੋਰ ਕਿਤੇ ਵੀ ਨਹੀਂ ਰੁਕਣੀ। ਸੋਹਣਾ ਬਣਿਆ ਹੈ ਇੱਧਰ ਵੀ, ਸਾਫ ਸਫਾਈ ਫੁੱਲ ਹੈ। ਵੈਸੇ ਹੁਣ ਕਾਫੀ ਸਾਫ ਸਫਾਈ ਹੋ ਗਈ ਹੈ, ਪਹਿਲਾਂ ਬਹੁਤ ਗੰਦ ਹੁੰਦਾ ਸੀਗਾ ਬਾਥਰੂਮ ਦੇ ਵਿੱਚ, ਹੁਣ ਤਾਂ ਠੀਕ ਹੈ, ਵਧੀਆ। ਪਹਿਲਾਂ ਬਦਬੂ ਵੀ ਬਹੁਤ ਹੁੰਦੀ ਸੀ, ਲੇਕਿਨ ਹੁਣ ਕਾਫੀ ਜ਼ਿਆਦਾ ਮੇਨਟੇਨ ਕਰ ਦਿੱਤਾ ਹੈ ਇੰਡੀਅਨ ਰੇਲਵੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਚਲੋ ਚੱਲਦੇ ਹਾਂ ਵੀ। ਇੱਥੇ ਆਪਾਂ ਨੂੰ ਪੈ ਗਈ ਕ੍ਰੋਸਿੰਗ ਤੇ ਹੁਣ ਗੱਡੀ ਆਊਗੀ ਇੱਧਰੋਂ, ਉਸ ਤੋਂ ਬਾਅਦ ਚੱਲੇਗੀ ਬਈ ਆਪਣੀ ਗੱਡੀ। ਅਰੇ ਬਲਰ ਕਿਉਂ ਕਰ ਗਿਆ? ਬਲਰ ਮਾਰ ਗਿਆ। ਠੀਕ ਹੈ, ਹੁਣ ਠੀਕ ਹੈ, ਠੀਕ ਹੈ। ਹਾਂ ਜੀ, ਆ ਗਈ ਇੱਧਰੋਂ ਟ੍ਰੇਨ ਤੇ ਹੁਣ ਆਪਣੀ ਟ੍ਰੇਨ ਦੀ ਚੱਲਣ ਦੀ ਵਾਰੀ ਹੈ। ਸ਼ਾਇਦ ਪਹਿਲਾਂ ਇਹ ਨਿਕਲੇਗੀ, ਉਸ ਤੋਂ ਬਾਅਦ ਆਪਣੀ ਟ੍ਰੇਨ ਚੱਲਣੀ ਆ। ਦੇਖਦੇ ਹਾਂ ਬਈ। ਪਹਿਲਾਂ ਚੱਲ ਪਈ ਆਪਣੀ ਟ੍ਰੇਨ ਤੇ ਵੈਸੇ ਤਾਂ ਇਹਨੇ ਬਹੁਤ ਟਾਈਮ ਨਾਲ ਲਾ ਦੇਣਾ ਸੀਗਾ, ਅੱਜ ਲੇਟ ਚੱਲ ਰਹੀ ਹੈ ਥੋੜ੍ਹਾ। ਚਲੋ ਦੇਖਦੇ ਹਾਂ ਵੀ ਕਿੰਨੇ ਟਾਈਮ ਤੱਕ ਪਹੁੰਚਦੇ ਹਾਂ ਗੰਗਾ ਨਗਰ। ਜੀ ਸਾਡੇ ਨਾਲ ਇੱਕ ਸਬਸਕ੍ਰਾਈਬਰ ਜੁੜ ਚੁੱਕੇ ਆ, ਆ ਜਿਹੜੇ ਸਾਨੂੰ ਫੋਲੋ ਕਰਦੇ, ਦੇਖਦੇ ਵੀ ਆ, ਆਪਣੇ ਹੈਗੇ ਆ ਅਬੋਹਰ ਤੋਂ ਤੇ ਜਾ ਰਹੇ ਆ ਗੰਗਾ ਨਗਰ। ਤੇ ਆਪਾਂ ਪੁੱਛਦੇ ਇਹਨਾਂ ਨੂੰ ਕੀ ਨਾਮ ਆ ਤੁਹਾਡਾ? ਕੀ ਨਾਮ ਆ ਭਾਜੀ ਤੁਹਾਡਾ?
ਮੋਨੂ ਨਾਮ ਹੈ ਮੇਰਾ।
ਮੋਨੂ। ਅੱਛਾ, ਅਬੋਹਰ ਦੇ ਰਹਿਣ ਵਾਲੇ ਹੋ?
ਅਬੋਹਰ ਤੋਂ ਹੀ
ਅੱਛਾ ਜੀ, ਹੁਣ ਜਾ ਰਹੇ ਹੋ ਗੰਗਾ ਨਗਰ?
ਗੰਗਾ ਨਗਰ ਜਾ ਰਿਹਾ।
ਠੀਕ ਹੈ ਜੀ, ਹੁਣ ਤੁਹਾਡੀ ਵੀ ਕਲਿੱਪ ਆ ਗਈ ਵਿੱਚ, ਠੀਕ ਹੈ ਜੀ।
ਹਾਂ ਜੀ ਜੀ, ਜ਼ਰੂਰ ਜ਼ਰੂਰ, ਕੋਈ ਨਹੀਂ।
ਅੱਛਾ, ਇਹ ਆਪਣੇ ਸਬਸਕ੍ਰਾਈਬ।
ਸਬਸਕ੍ਰਾਈਬ, ਤੁਹਾਨੂੰ ਸਬਸਕ੍ਰਾਈਬ ਕਰ ਲਿਆ, ਜ਼ਰੂਰ ਦੇਖਾਂਗੇ ਤੁਹਾਡੀ ਵੀਡੀਓ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ, ਸਦਕੇ ਜੀ। ਓਕੇ ਜੀ, ਆਪਾਂ ਆ ਗਏ ਹੁਣ ਸ਼੍ਰੀ ਗੰਗਾਨਗਰ ਰੇਲਵੇ ਸਟੇਸ਼ਨ ਤੇ। ਆਹ ਸੀ ਆਪਣੀ ਟ੍ਰੇਨ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਬੱਸ ਮਿਲਦੀ ਆ ਕਿ ਆਟੋ ਮਿਲਦਾ, ਜੋ ਵੀ ਮਿਲਿਆ ਆਪਾਂ ਹੁਣ ਘਰ ਨੂੰ ਜਾਣਾ।
ਪਿੰਡ ਲਾਧੂ ਵਾਲਾ ਚੱਲਦੇ ਹਾਂ ਆਪਾਂ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਪਿੰਡ ਲਾਧੂ ਵਾਲੇ ਦੇ ਵਿੱਚ ਜਿਹੜੀ ਸ਼ੂਟਿੰਗ ਹੁੰਦੀ ਹੈ, ਤਿੰਨ ਚਾਰ ਪੰਜਾਬੀ ਫਿਲਮਾਂ ਬਣ ਗਈਆਂ ਨੇ ਉੱਥੇ, ਤਿੰਨ ਚਾਰ ਲੇਖ ਮੂਵੀ ਬਣੀ ਆ, ਹੋਰ ਜਿਹੜੀਆਂ ਮੂਵੀਆਂ ਹੈਗੀਆਂ ਤੁਹਾਨੂੰ ਮੈਂ ਸਵੇਰੇ ਨਾਮ ਦੱਸੂੰਗਾ ਉਹਦਾ ਵੀ ਕਿਹੜੀ ਕਿਹੜੀ ਮੂਵੀ ਬਣੀ ਉਹਦੇ ਵਿੱਚ। ਤੇ ਬਾਕੀ ਆਪਾਂ ਚਲੋ ਚੱਲਦੇ ਹਾਂ, ਉਹ ਮਿਲਦੇ ਹਾਂ ਫਿਰ ਚੱਲ ਕੇ। ਆਪਾਂ ਪਹਿਲਾਂ ਦੇਖਦੇ ਹਾਂ ਆਪਾਂ ਨੂੰ ਕੀ ਮਿਲਦਾ, ਬੱਸ ਮਿਲਦੀ ਹੈ ਜਾਂ ਮਿਲਦਾ ਆਪਣਾ ਆਟੋ ਵਗੈਰਾ। ਚਲੋ ਵੀ ਆਪਾਂ ਬਾਹਰ ਨਿਕਲਦੇ ਹਾਂ ਇੱਕ ਵਾਰੀ ਰੇਲਵੇ ਸਟੇਸ਼ਨ ਤੋਂ। ਆਪਾਂ ਸੀਗੇ ਲਿਫਟ ਤੇ, ਤੇ ਲਿਫਟ ਤੋਂ ਚੱਲਦੇ ਹਾਂ ਆਪਾਂ। ਓਪਨ ਹੋ ਗਈ, ਲਓ ਜੀ ਆ ਜਾਓ। ਇੱਥੇ ਆ ਗਈ ਲਿਫਟ ਦੇ ਵਿੱਚ ਆਪਾਂ ਆਪਣੇ। ਲਓ ਜੀ, ਇੰਨੇ ਕੁ ਟਾਈਮ ਦੇ ਵਿੱਚ ਆਪਾਂ ਥੱਲੇ ਆ ਗਏ। ਆਪਾਂ ਸੀਗੇ ਬ੍ਰਿਜ ਤੇ ਉੱਪਰ, ਬ੍ਰਿਜ ਕ੍ਰਾਸ ਕਰਨਾ ਸੀਗਾ, ਉਹ ਉੱਥੋਂ ਲੈ ਕੇ ਆਪਾਂ ਬ੍ਰਿਜ ਕ੍ਰਾਸ ਕੀਤਾ ਤੇ ਮੈਂ ਸੋਚਿਆ ਚਲੋ ਅੱਜ ਲਿਫਟ ਤੋਂ ਚੱਲਦੇ ਹਾਂ। ਇੱਧਰ ਆ ਜਾਓ, ਚੱਲ ਐਂ ਨਹੀਂ ਚੱਲਦੇ ਹਾਂ। ਆ ਜੀ ਰੇਲਵੇ ਸਟੇਸ਼ਨ shri ganganagar, ਬਹੁਤ ਸੋਹਣਾ ਬਣਾਇਆ ਹੋਇਆ। ਸਾਹਮਣੇ ਇੱਕ ਲਾਈਟ ਪੈ ਰਹੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਨਾ ਡਿਸਟਰਬੇਸ਼ਨ ਆ ਰਹੀ ਹੈ। ਤੇ ਬਾਕੀ ਇੱਧਰ ਦਾ ਮਾਹੌਲ ਬਹੁਤ ਵਧੀਆ ਹੈ, ਬਹੁਤ ਸੋਹਣਾ ਸਾਫ ਸੁਥਰਾ ਬਿਲਕੁਲ। ਲਓ ਜੀ ਆ ਗਏ ਆਪਾਂ, ਹੁਣ ਬਾਹਰ ਨਿਕਲਦੇ ਹਾਂ ਰੇਲਵੇ ਸਟੇਸ਼ਨ ਤੋਂ। ਇੱਧਰ ਟਿਕਟਾਂ ਵਗੈਰਾ ਹੋ ਰਹੀਆਂ ਨੇ, ਉੱਧਰ ਵੀ ਭੀੜ ਹੈਗੀ ਆ। ਭੀੜ ਇੰਨੀ ਜ਼ਿਆਦਾ ਨਹੀਂ ਹੈਗੀ ਜਿੰਨੀ ਸਾਨੂੰ ਬਠਿੰਡੇ ਮਿਲੀ ਸੀਗੀ। ਠੀਕ ਹੈ ਬਈ, ਇੱਥੇ ਇੱਥੇ ਠੀਕ ਆ ਥੋੜ੍ਹਾ ਜਿਹਾ। ਟਿਕਟ ਕਾਊਂਟਰ ਇੱਧਰ ਵੀ ਹੈਗੇ ਆ ਤੇ ਫਿਲਹਾਲ ਇੱਧਰ ਹੀ ਆ, ਤੇ ਜਾਂ ਇੱਥੇ ਟਿਕਟਾਂ ਕੱਟਦੇ ਆ। ਲਓ ਚਲੋ ਵੀ ਆਪਾਂ ਚੱਲਦੇ ਹਾਂ, ਹੁਣ ਦੇਖਦੇ ਹਾਂ ਆਪਾਂ ਨੂੰ ਕੀ ਮਿਲਦਾ। ਆਟੋ ਵਗੈਰਾ ਲੈਂਦੇ ਹਾਂ ਇੱਕ ਵਾਰੀ, ਬੱਸ ਦੇਖਦੇ ਹਾਂ ਮਿਲਦੀ ਠੀਕ ਹੈ, ਨਹੀਂ ਤਾਂ ਫਿਰ ਆਪਾਂ ਚੱਲਦੇ ਹਾਂ ਜੀ। ਮਾਰਕੀਟ ਸਟੇਸ਼ਨ ਨਿਕਲਦੇ ਨਾਲ ਹੀ ਆਹ ਦੇਖੋ ਬਈ, ਖੂਬਸੂਰਤ ਮਾਰਕੀਟ ਜਚੀ ਹੋਈ ਹੈ। ਆਪਾਂ ਆ ਗਏ ਹਾਂ ਹੁਣ ਬੀਰਬਲ ਚੌਂਕ ਦੇ ਵਿੱਚ। ਸਟੇਸ਼ਨ ਤੋਂ ਚੱਲੇ ਸੀਗੇ ਆਪਾਂ ਤੇ ਇਹ ਆ ਗਿਆ ਬੀਰਬਲ ਚੌਂਕ।
ਆਪਾਂ ਲੈਣ ਲੱਗੇ ਸੀਗੇ ਬੇਰ, ਮੈਂ ਕਿਹਾ ਚੱਲ ਜਵਾਕਾਂ ਵਾਸਤੇ ਬੇਰ ਲੈ ਚੱਲਦੇ ਆਂ। ਵਧੀਆ ਵਧੀਆ ਪਾ ਦਿਓ, ਫਰੈਸ਼ ਜਿਹਾ ਹੈ। ਆਪਾਂ ਨਿਕਲ ਚੱਲੇ ਹਾਂ ਗੰਗਾ ਨਗਰ ਤੋਂ ਬਾਹਰ ਤੇ ਆਪਾਂ ਚੱਲਦੇ ਹਾਂ ਹੁਣ ਰਿਕੋ। ਰਿਕੋ ਦੇ ਵਿੱਚ ਜਾ ਕੇ ਵੀਡੀਓ ਬਣਾਵਾਂਗੇ, ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਰਿਕੋ ਦਾ ਮਾਹੌਲ। ਸ਼ਾਇਦ ਕੋਈ ਮਾਰਕੀਟ ਖੁੱਲੀ ਹੋਈ ਰਿਕੋ ਦੀ ਤੇ ਠੀਕ ਹੈ, ਨਹੀਂ ਤਾਂ ਫਿਰ ਚਲੋ ਵੀਡੀਓ ਤਾਂ ਆਪਾਂ ਬਣਾਉਣੀ ਹੈ, ਕੰਟੀਨਿਊ ਤਾਂ ਕਰਾਂਗੇ। ਲਓ ਜੀ, ਆਪਾਂ ਆ ਗਏ ਹਾਂ ਰਿਕੋ। ਮਾਰਕੀਟ ਤਾਂ ਖੁੱਲੀ ਹੋਈ ਹੈ ਹਲੇ ਵੈਸੇ, ਦੁਕਾਨਾਂ ਦੁਕਾਨਾਂ ਖੁੱਲੀਆਂ। ਤੇ ਹੁਣ ਆ ਰਹੇ ਆਪਾਂ ਲੈਣ ਅੱਗੋਂ ਬਾਈਕ ਤੇ, ਤੇ ਚੱਲਦੇ ਆਂ ਜੀ ਫਿਰ ਚੱਲਦੇ ਆਂ ਆਪਾਂ ਇਸ ਤੋਂ ਬਾਅਦ ਘਰ ਨੂੰ, ਤੇ ਘਰ ਬੈਠ ਕੇ ਫਿਰ ਕਰਦੇ ਆਂ ਗੱਲ। ਬਾਕੀ ਅਗਾਂਹ ਜੋ ਵੀ ਹੋਇਆ, ਜਿਵੇਂ ਵੀ ਹੋਇਆ, ਉਵੇਂ ਉਵੇਂ ਅੱਗੇ ਤੁਹਾਨੂੰ ਦੱਸਦੇ ਰਵਾਂਗੇ। ਤੁਹਾਨੂੰ ਮਿਲਿਆ ਜੀ ਆਂਡੇ ਵਾਲੀ ਰੇਹੜੀ ਤੇ। ਇਹ ਇਹਨਾਂ ਦਾ ਪਾਲਤੂ ਆ ਇੱਥੇ, ਇਹਨਾਂ ਦਾ ਪਾਲਤੂ ਆ। ਤੇ ਇਹਦੀ ਗਰੋਥ ਦੇਖੋ ਕਿੰਨੀ ਆ, ਗਰੋਥ ਦੇਖੋ ਕਿੰਨੀ ਆ ਇਹਦੀ। ਪੰਜੇ ਦੇਖੋ ਕਿੱਡੇ ਤਗੜੇ ਤਗੜੇ ਪੰਜੇ ਆ ਬਈ, ਵੱਡੇ ਵੱਡੇ ਪੰਜੇ ਆ। ਔਰ ਇੰਨਾ ਕੁ ਜ਼ਿਆਦਾ ਫਰੈਂਡਲੀ ਹੈ ਨਾ ਇਹ, ਬਹੁਤ ਜ਼ਿਆਦਾ ਫਰੈਂਡਲੀ ਆ ਸਾਰਿਆਂ ਨਾਲ।
मिला लेता है।
ਹਾਂ, ਹੱਥ ਵੀ ਮਿਲਾ ਲੈ। ਹੈਲੋ ਕਰ ਨਾ, ਹੈਲੋ ਕਰ ਡੱਬੂ, ਹੈਲੋ ਕਰ ਡੱਬੂ।
हमनियों के मकान जे का कहता कि बनी नु
ਹਾਂ, ਹੱਥ ਵੀ ਮਿਲਾ ਲਿਆ, ਦੇਖਿਆ ਨਾ, ਹੱਥ ਵੀ ਮਿਲਾ ਲਿਆ।
प्लास्टर करके फिनिंग वाला काम
<laughs> आपका नाम क्या है?
विकास।
विकास। कौन सी क्लास में पढ़ते हो?
कहत क्या कि भैया
पांचवी।
पांचवी में।
मैं आपके घर पर मैं आपके
और ये कौन सा एरिया है आपका?
ये ये रिको है।
हाँ, रिको। हाँ, रिको में यहीं पे पढ़ते हो ना?
हाँ, सरस्वती स्कूल में।
अच्छा, ठीक। अच्छा, सरस्वती स्कूल में, ठीक है, बढ़िया।
कहत क्या कि देखे में जो है ना बहुत अच्छा अच्छा लगेगा, वो टेंशन नहीं लीजिएगा।
आपका डॉग को देख के हम आ गए। इसको बहुत पता क्या है, मैं भी डॉग लवर हूँ, डॉग से बहुत ज़्यादा प्यार करता हूँ। ठीक है।
नहीं, इसको दिन में रोटी दूध बढ़िया से मिलता है खाना यहाँ।
अच्छा, जोर से बोलो थोड़ा।
इसको दूध रोटी बढ़िया से मिलता है खाना,
अच्छा, दूध रोटी सब कुछ आप डा- डालते हो उसको, है ना?
चिकन चिकन सारा कुछ मिलता है।
अरे नहीं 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 नहीं, डब्बू।
डब्बू क्या करता है? ए बदमाश, मार कर जरूर साला।
<laughs> ਦੇਖੋ ਜੀ, ਓਨਰ ਆ ਗਏ ਤੇ ਉਸੇ ਵੇਲੇ ਹੀ ਦੇਖੋ ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ, ਹਨਾ? ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਆਪਣੇ ਲਾਧੂ ਵਾਲਾ ਪਿੰਡ। ਇਹ ਹੈਗਾ shri ganganagar ਤੋਂ ਸਿਰਫ ਅਠਾਰਾਂ ਕਿਲੋਮੀਟਰ ਦੂਰ ਤੇ। ਤੇ ਹੁਣ ਡੈਡੀ ਲੈ ਕੇ ਆਏ ਆ ਸਾਨੂੰ। ਤੇ ਬਾਕੀ ਦੀ ਆਪਾਂ ਗੱਲ ਕਰਦੇ ਹਾਂ ਮਿਲ ਕੇ, ਹੁਣ ਬੈਠ ਕੇ ਗੱਲ ਕਰਾਂਗੇ। ਤੇ ਸਵੇਰੇ ਜਾਣਾ ਆਪਾਂ ਟੈਨਸੀ, ਜਿੱਥੇ ਨਾਨੀ ਜੀ ਦਾ ਭੋਗ ਆ। ਤੇ ਚਲੋ ਕਰਦੇ ਹਾਂ ਗੱਲਬਾਤ। ਲੋ ਵੀ ਰਾਜਸਥਾਨ ਦੇ ਵਿੱਚ ਦੇਖ ਲਓ ਵੀ ਰੋਟੀ ਕਿੱਦਾਂ ਬਣਾਉਂਦੇ ਆ, ਬਹੁਤ ਵਧੀਆ ਲੱਗਦੀ ਹੈ ਰੋਟੀ ਵੈਸੇ ਚੁੱਲ੍ਹੇ ਦੀ, ਚੁੱਲ੍ਹੇ ਦੇ ਵਿੱਚ ਸੇਕ ਕੇ ਬਣਾਉਂਦੇ ਆ ਰੋਟੀ।
ਉੱਥੇ ਗਏ ਆ ਬਣਾਉਣੀ ਆ।
ਇੱਦਾਂ ਹੀ ਚੱਲਦਾ ਵੀ ਇੱਥੇ ਤਾਂ। ਲਓ ਜੀ, ਆਪਾਂ ਹੁਣ
ਸਾਨੂੰ ਲੜਦੀ ਅਸੀਂ ਤਾਂ ਨਹੀਂ ਮਾਰੇ ਕਿਸੇ।
ਰਾਜਸਥਾਨੀ ਮਾਹੌਲ ਦੇ ਵਿੱਚ ਰੋਟੀ ਖਾਣ ਲੱਗੇ ਆ।
ਕਹਿੰਦੇ ਅਸੀਂ ਤਾਂ ਨਹੀਂ ਮਾਰੇ ਕਿਸੇ ਦੇ।
ਅੱਛਾ, ਕੀ ਹੋਇਆ?
ਮੰਮੀ ਡਰ ਗਈ ਸੀ।
ਹੋਰ ਉਹ ਮੇਰੇ ਪਿੱਛੇ ਲੁਕਣ ਲੱਗ ਗਈ।
ਅਤੇ ਦੇਖੋ ਕਿਆ ਹੀ ਖੂਬ।
ਕੀ ਆਂਦੇ ਡਲੇ ਆ ਗਏ।
ਵਧੀਆ ਵਧੀਆ, ਰੋਟੀ ਵੀ ਬਹੁਤ ਸੋਹਣੀ ਆ, ਸਬਜ਼ੀ ਵਧੀਆ ਬਣੀ ਹੋਈ ਆ।
ਗੰਦੇ ਫੋਨ।
ਲੋ ਜੀ, ਆਪਾਂ ਹੁਣ ਰੋਟੀ ਪਾਣੀ ਖਾ ਲਿਆ, ਛਕ ਲਿਆ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤੇ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਸੋ ਆਪਾਂ ਮਿਲਦੇ ਹਾਂ ਸੁਬਾਹ ਤੇ ਚੱਲਦੇ ਹਾਂ ਫਿਰ ਆਪਾਂ ਟੈਂਸੀ ਵੱਲ ਨੂੰ। ਤੇ ਬਸ ਚਲੋ ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਖਤਮ। sat shri akaal ਜੀ।